ਭਗਵੰਤ ਮਾਨ ਨਾ ਉਹ ਜਿਵੇਂ ਆਪਾਂ ਉਹਨੂੰ ਵੋਟਾਂ ਪਾਈਆਂ ਸੀ, ਇੱਕ ਭੈਣ ਤੇ ਗਿਆਰਾਂ ਸੌ ਰੁਪਏ ਬਣੂਗਾ। ਆ ਲੋ, ਉਹਨੇ ਭੇਜਿਆ। ਇਹ ਇਹ ਨਹੀਂ ਉਹਦਾ ਝੂਠਾ ਲਾ ਲਓ ਜਾਂ ਮੇਰਾ ਲਾ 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 ਲਓ।
ਇੱਧਰ ਆ ਲਓ ਪਿੱਛੋਂ ਵੀਰ।
ਅਸਲੀ ਵੀ ਦੇ ਦਿਆਂਗੇ ਭਾਬੀ ਦਾ ਮਾਲ ਆਉਣੀ ਅਸਲੀ ਵੀ ਦੇ ਦਿਆਂਗੇ। भी आदमी था, आपकी गलती है, आपने वोट डाली है। ਤੇ ਉਹਦੇ ਵਾਅਦੇ ਵੀ ਨਕਲੀ, ਮੈਂ ਵੀ ਨਕਲੀ। ਉਹ ਝੂਠਾ ਬੰਦਾ ਨਾ, ਮੈਂ ਤਾਂ ਦੱਸ ਰਿਹਾ, ਛੱਤੀ ਹਜ਼ਾਰ ਰੁਪਏ ਬਣਦਾ ਤੁਹਾਡਾ ਤੇ ਦਿੱਤਾ ਗਿਆਰਾਂ ਸੌ ਵੀ ਨਕਲੀ। ਦੇਖੋ ਹਾਲਾਤ ਦੇਖੋ ਪੰਜਾਬ ਦੇ, ਆਹ ਦੇਖੋ। ਉਹ ਕਹਿੰਦੇ ਤਿੰਨ ਸਾਲ ਪਹਿਲਾਂ ਸਾਨੂੰ ਲਾਰੇ ਲਾਈ ਰੱਖਿਆ, ਛੱਤੀ ਹਜ਼ਾਰ ਰੁਪਇਆ ਬਣਦਾ, ਅਸੀਂ ਗਿਆਰਾਂ ਸੌ ਨਹੀਂ ਲੈਂਦੇ, ਪੂਰਾ ਛੱਤੀ ਹਜ਼ਾਰ ਰੁਪਇਆ ਦਿਓ। ਛੱਤੀ ਹਜ਼ਾਰ ਰੁਪਇਆ ਬਣ ਗਿਆ ਇਹਨਾਂ ਦਾ। ਇਹ ਕਹਿੰਦੇ ਪੂਰਾ ਦਿਓ ਛੱਤੀ ਹਜ਼ਾਰ, ਗਿਆਰਾਂ ਸੌ ਨਹੀਂ ਦੇਣਾ। ਇਹ ਫਿਰ ਉਹ ਜਿਹੜਾ ਝੂਠਾ ਉਹ ਸੀ, ਇਹਦਾ ਝੂਠਾ ਮੈਂ ਆ। ਆਹ ਦੇਖ ਲਓ, ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ। ਭਗਵੰਤ ਮਾਨ ਨੇ ਇਹ ਜਿਹੇ ਗੱਪ ਮਾਰੇ ਆ। ਇਹ ਗਿਆਰਾਂ ਸੌ ਭੇਜਿਆ, ਇੱਕ ਵਾਰੀ ਗਿਆਰਾਂ ਸੌ ਦਾ ਲਓ, ਛੱਤੀ ਹਜ਼ਾਰ ਬਣਦਾ ਵੈਸੇ ਤਾਂ। ਹਾਂ, ਲੈ ਲਓ, ਲੈ ਲਓ, ਆ ਲਓ ਗਿਆਰਾਂ ਸੌ ਰੁਪਏ ਲੈ ਜਾਓ ਭਾਈ, ਆਪਣਾ ਸਗਨ ਸਕੀਮ ਉਹ ਜਿਹੜੀ ਕਿਹਾ ਸੀ ਨਾ ਭਗਵੰਤ ਮਾਨ ਨੇ ਮੈਂ ਦਊਂਗਾ, ਇਹ ਉਹਨੇ ਭੇਜੇ ਆ। ਉਹ ਗੱਪੀ ਬੰਦਾ ਦੇਖੋ ਗੱਪ ਮਾਰਦੇ। ਕੇਜਰੀਵਾਲ ਨੇ ਜਿਹੜੇ ਗੱਪ ਮਾਰੇ ਸੀ, ਉਹ ਪੈਸੇ ਭੇਜੇ ਆ ਤੁਹਾਡੇ ਗਿਆਰਾਂ ਗਿਆਰਾਂ ਸੌ ਰੁਪਈਆ, ਆ ਕੇ ਲੈ ਜਾਓ ਭਾਈ ਓਏ।
ਆ ਦਿਓ ਦੋ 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 ਇੱਧਰ ਸਕੂਟਰਾਂ ਨੂੰ।
ਆ ਗਿਆਰਾਂ ਸੌ ਰੁਪਏ ਭਗਵੰਤ ਮਾਨ ਨੇ ਭੇਜਿਆ ਭਾਈ, ਆ ਗਿਆਰਾਂ ਸੌ ਰੁਪਏ ਭਗਵੰਤ ਮਾਨ ਨੇ ਭੇਜਿਆ ਤੁਹਾਡਾ। ਵੋਟਾਂ ਪਈਆਂ ਸੀ ਨਾ ਉਹਨੂੰ, ਹੋਰ ਭਈਆ ਕਰੋ। ਅੱਛਾ, ਉਹ ਇਹ ਫਿਰ ਉਹ ਵੀ ਨਕਲੀ ਹੈ, ਉਹਨੇ ਵੀ ਝੂਠ ਮਾਰਿਆ।
ਆ ਹੋਰ ਦੋ ਕਿਹੜਾ ਅਸਲੀ ਹੈ।
ਆਹ ਦੇਖੋ, ਆਹ ਕਹਿੰਦੇ ਉਹਦੇ ਹੀ ਮਾਰੋ ਮੱਥੇ।
ਇਹ ਵੀ ਦੇਖੋ।
ਆ ਗਿਆਰਾਂ ਸੌ ਰੁਪਈਆ ਭਗਵੰਤ ਮਾਨ ਨੇ ਭੇਜਿਆ ਤੁਹਾਡਾ, ਤੁਸੀਂ ਵੋਟ ਪਾਇਓ ਤੇ ਪੈਸੇ ਲਿਓ। ਆ ਲੋ, ਲੈ ਲਓ, ਕੋਈ ਗੱਲ ਨਹੀਂ, ਲੈ ਲਓ। ਗਿਆਰਾਂ ਸੌ ਰੁਪਈਆ ਭੇਜਿਆ ਉਹਨੇ, ਕਮਾਲ ਹੋ ਗਈ। ਤੁਸੀਂ ਵੋਟਾਂ ਪਾਈਆਂ ਸੀ ਭਗਵੰਤ ਮਾਨ ਨੂੰ, ਗੱਪੀ ਬੰਦੇ ਨੂੰ।
ਨਹੀਂ ਲੈਣੇ ਪੈਸੇ।
ਪੈਸੇ ਕਹਿੰਦੇ ਤਾਂ ਉਹਦੇ ਮੱਥੇ ਮਾਰੋ, ਕਹਿੰਦੀ ਝੂਠ ਮਾਰਦਾ, ਕਹਿੰਦੀ ਇਹ ਝੂਠਾ ਬੰਦਾ ਹੈ। ਦੇਖੋ, ਪੰਜ ਝੂਠ ਉਹਨੇ ਸਭ ਤੋਂ ਵੱਡੇ ਐ, ਪੱਚੀ ਪੱਚੀ ਪੰਜਾਹ, ਉਹਦੇ ਝੂਠ ਲੱਭ ਕੇ ਦਿਖਾ। ਪਹਿਲਾਂ ਉਹ ਕਹਿੰਦੇ ਸੀ ਅਸੀਂ ਰਾਜਨੀਤੀ 'ਚ ਨਹੀਂ ਆਂਦੇ, ਫਿਰ ਉਹ ਰਾਜਨੀਤੀ 'ਚ ਆਏ। ਫਿਰ ਉਹ ਕਹਿੰਦੇ ਸੀ ਵੀ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ, ਫਿਰ ਉਹਨਾਂ ਨੇ ਸਮਝੌਤਾ ਕੀਤਾ। ਫਿਰ ਉਹ ਕਹਿੰਦੇ ਸੀ ਕਿ ਅਸੀਂ ਕੋਠੀਆਂ ਨਹੀਂ ਲੈਂਦੇ, ਫਿਰ ਉਹਨਾਂ ਨੇ ਕੋਠੀਆਂ ਲਈਆਂ। ਫਿਰ ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਫਿਰ ਉਹਨਾਂ ਨੇ ਸਿਕਿਉਰਿਟੀ ਲਈ। ਫਿਰ ਉਹ ਕਹਿੰਦੇ ਅਸੀਂ ਤਨਖਾਹ ਨਹੀਂ ਲੈਂਦੇ, ਫਿਰ ਉਹਨਾਂ ਨੇ ਤਨਖਾਹ ਲਈ। ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਜਿਹੜਾ ਉਹਨਾਂ ਦੇ ਪੱਚੀ ਗੱਪ ਲੱਭ ਕੇ ਦਿਖਾਊਗਾ, ਉਹਨੂੰ ਪੰਜ ਸੌ ਰੁਪਈਆ ਨਗਦ ਇਨਾਮ ਦਿੱਤਾ ਜਾਊਗਾ।
ਤੋਂ ਪੰਜਾਬ ਦੇ ਹਾਲਾਤ ਮੈਂ ਤੁਹਾਨੂੰ ਦਿਖਾਤੇ। ਸੜਕਾਂ ਤੇ ਮੈਨੂੰ ਦੋ ਤਿੰਨ ਘੰਟੇ ਹੋ ਗਏ ਫਿਰਦਿਆਂ ਨੂੰ। ਆ ਨੋਟ ਵੰਡਦਾ ਗਿਆਰਾਂ ਗਿਆਰਾਂ ਸੌ ਰੁਪਇਆ, ਕੋਈ ਭੈਣਾਂ ਤਾਂ ਲੈ ਗਈਆਂ ਤੇ ਕਈ ਕਹਿੰਦੀਆਂ ਅਸੀਂ ਬੈਂਕ 'ਚ ਜਮ੍ਹਾਂ ਕਰਾਏਂਗੇ। ਕਹਿੰਦੀ ਗੱਪ ਮਾਰਦਾ, ਸਾਡਾ ਛੱਤੀ ਹਜ਼ਾਰ ਰੁਪਏ ਬਣਦਾ ਸੀ, ਭੇਜਿਆ ਗਿਆਰਾਂ ਸੌ, ਉਹ ਵੀ ਨਕਲੀ ਭੇਜਿਆ। ਮੈਂ ਕਿਹਾ ਜੇ ਜੇ ਉਹਦੇ ਵਾਅਦੇ ਕੀਤੇ ਸੀ, ਉਹ ਜਿਹੀਆਂ ਤੁਸੀਂ ਵੋਟਾਂ ਪਾਈਆਂ ਸੀ। ਉਹ ਕਹਿੰਦੀਆਂ ਉਹਨਾਂ ਨੂੰ ਆਹ ਜਾਦੇ ਨੂੰ ਇਹਨੇ ਛਿੱਤਰ ਮਾਰਾਂਗੇ। ਗਲੀ ਸਾਡੇ ਮਹੱਲੇ 'ਚ ਵੋਟਾਂ ਮੰਗਣ ਆਉਣ ਦੇ ਇਹਨਾਂ ਨੂੰ। ਦੇਖੋ ਹਾਲਾਤ ਪੰਜਾਬ ਦੇ ਕੀ ਬਣੇ ਪਏ ਐ, ਲੋਕ ਤਰਾਹੀ ਤਰਾਹੀ ਕਰੀ ਜਾਂਦੇ। ਤੁਸੀਂ ਦੇਖੋ, ਪੱਤਰਕਾਰ ਵੀਰ ਖੜੇ ਹੋ, ਕੋਈ ਵੀ ਲੇਡੀਜ਼ ਹੈ ਬਿਨਾਂ ਗਾਲ ਕੱਢੇ ਤੋਂ ਨਹੀਂ ਲੰਘਦੀ।
ਤੇ ਅ, ਜਿਵੇਂ ਤੁਸੀਂ ਇਹ ਵੰਡ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਖਾਤਿਆਂ 'ਚ ਪਾਉਣੇ ਚਾਹੀਦੇ ਸੀਗੇ?
ਖਾਤੇ 'ਚ ਫਿਰ ਉਹੀ ਗੱਲ, ਆਪਾਂ ਤਾਂ ਕਰੰਟ ਦੇਣ ਵਾਲੇ ਬੰਦੇ ਆ, ਕਿੱਥੇ ਖਾਤਾ ਖਲਾਵਾਂਗੇ?
ਅੱਛਾ।
ਪਹਿਲਾਂ ਤਾਂ ਝੂਠ ਮਾਰਦੇ ਆ। ਤੁਸੀਂ ਝੂਠ ਮਾਰ ਕੇ ਵੀ ਗਿਆਰਾਂ ਸੌ ਰੁਪਏ ਦਵਾਂਗੇ, ਕਿਉਂ ਝੂਠ ਮਾਰਿਆ? ਹੁਣ ਤੁਸੀਂ ਕਹਿੰਦੇ ਆ ਵੀ ਅਸੀਂ ਦੇਖਾਂਗੇ ਵੀ ਤਿੰਨ ਲੱਖ ਤੋਂ ਇਨਕਮ ਘੱਟ ਆ, ਤੁਸੀਂ ਉਦੋਂ ਕਿਉਂ ਨਹੀਂ ਬੋਲਦੇ?
ਠੀਕ ਹੈ।
ਲੈ ਵੀ ਭਾਈ, ਜਿੰਨੀ ਇਨਕਮ ਇੰਨੀ ਘੱਟ ਹੋਊਗੀ, ਜਿਹੜਾ ਇਸ ਜਾਤੀ ਨਾਲ ਸੰਬੰਧ ਰੱਖਦਾ ਉਹਨੂੰ ਦਵਾਂਗੇ। ਝੂਠਾਂ ਦੀ ਪੰਡ, ਸਿਰੇ ਦਾ ਗੱਪੀ ਤੇ ਬੇ ਬੇਕਾਰ ਸਰਕਾਰ ਸਭ ਤੋਂ।
ਤੁਸੀਂ ਵੀ ਗਿਆਰਾਂ ਸੌ ਰੁਪਏ ਦੇ ਰਹੇ ਹੋ, ਤਿੰਨ ਸਾਲ ਤਾਂ ਹੋ ਗਏ ਗਿਆਰਾਂ ਸੌ।
ਉਹ ਛੱਤੀ ਆ ਤਾਂ ਹੀ ਤਾਂ ਕਹੀ ਨਾ ਤੁਹਾਡੇ ਸਾਹਮਣੇ ਲੇਡੀ ਕਈ ਤਾਂ ਮੇਰੇ ਮੱਥੇ ਮਾਰ ਗਈਆਂ, ਕਹਿੰਦੀ ਛੱਤੀ ਹਜ਼ਾਰ ਰੁਪਏ ਦੇ ਸਾਡਾ।
ਇਹ ਵੀ ਨਕਲੀ ਹੈ।
ਉਹ ਨਕਲੀ, ਉਹਦੇ ਵਾਅਦੇ ਨਕਲੀ, ਮੈਂ ਨਕ ਇਹ ਨੋਟ ਨਕਲੀ।
ਅੱਛਾ।
ਹੁਣ ਤੁਸੀਂ ਮੇਰੇ ਈਡੀ ਦੀ ਰੇਡ ਰੇਡ ਪਵਾਉਣੀ ਹੈ ਕਿ ਅਸਲੀ ਬਣਾ ਕੇ?
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time T V Jalalabad. ਧੰਨਵਾਦ ਜੀ।